ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਅੱਜ ਦੀ ਇਸ ਨਿਊ ਵੀਡੀਓ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਸਾਰੇ ਬਿਲਕੁਲ ਠੀਕ ਠਾਕ ਹਾਂ ਜੀ। ਤੇ ਅੱਜ ਦਾ ਜਿਹੜਾ ਆਪਣਾ ਵੀਡੀਓ ਹੈ ਜੀ, ਉਹ ਹੈਗਾ ਗਾ Makeup ਦੇ ਰਿਲੇਟਡ, ਕਿ ਹਨਾ ਕਈ ਮੇਰੇ ਵਾਂਗੂ ਹਨਾ, ਜਿਵੇਂ ਕਿ ਮੈਂ ਆਪਦਾ ਦੱਸਦੀ ਹਾਂ ਤੁਹਾਨੂੰ ਕਿ ਮੈਨੂੰ ਸ਼ੌਂਕ ਹੈਗਾ ਗਾ ਵੀ ਮੇਰੀਆਂ ਅੱਖਾਂ ਨੇ ਜਿਹੜੀਆਂ, ਆਪਾਂ Makeup ਕਰੀਏ ਜਦੋਂ ਕਿਤੇ ਜਾਣਾ ਹੁੰਦਾ ਪਾਰਟੀ ਫੰਕਸ਼ਨ ਵਗੈਰਾ ਤੇ ਹਨਾ, ਮੇਰੀਆਂ ਅੱਖਾਂ ਨੇ ਜਿਹੜੀਆਂ ਉਹ ਸੋਹਣੀਆਂ ਲੱਗਣ, ਮੈਨੂੰ ਐ ਹੁੰਦਾ ਹੈਗਾ। ਪਰ ਮੈਨੂੰ ਸੁਰਮਾ ਪਾਉਣਾ ਵੀ ਪਸੰਦ ਨਹੀਂ ਹੈਗਾ, ਕਿ ਡਾਰਕ ਡਾਰਕ ਜਾਂ ਕੱਜਲ ਲੱਗਿਆ ਹੁੰਦਾ ਉਹ ਮੈਨੂੰ ਬਿਲਕੁਲ ਪਸੰਦ ਨਹੀਂ ਹੈਗਾ ਗਾ। ਤੇ ਪਰ ਮੈਨੂੰ ਐਂ ਵੀ ਹੁੰਦਾ ਹੈ ਨਾ ਵੀ ਹਲਕਾ ਹਲਕਾ ਜਿਹਾ ਕੱਜਲ ਹੋਵੇ ਮੇਰੀਆਂ ਅੱਖਾਂ ਦੇ ਵਿੱਚ ਤੇ ਅੱਖਾਂ ਮੇਰੀਆਂ ਸੋਹਣੀਆਂ ਵੀ ਲੱਗਣ, ਕਿਉਂਕਿ Makeup ਤੋਂ ਬਿਨਾਂ ਤਾਂ ਅੱਖਾਂ ਸੋਹਣੀਆਂ ਨਹੀਂ ਲੱਗਦੀਆਂ ਹੈਗੀਆਂ ਹਨਾ, ਤੇ ਸੁੰਨੀਆਂ ਜਿਹੀਆਂ ਲੱਗਦੀਆਂ ਨੇਗੀਆਂ। ਤੇ ਤਾਂ ਫਿਰ ਵੀਰੇ ਮੈਂ ਉਸ ਦੇ ਲਈ ਕਿ ਮੇਰੀਆਂ ਅੱਖਾਂ ਤੇ ਹਲਕਾ ਹਲਕਾ ਜਿਹਾ ਕੱਜਲ ਲੱਗੇ ਹਨਾ, ਉੱਪਰ ਵੀ ਆਹ ਵਾਲੀਆਂ ਪਲਕਾਂ ਦੇ ਵਿੱਚ ਜਿਹੜਾ ਕੱਜਲ ਆ ਉਸ ਤਰੀਕੇ ਨਾਲ ਵੀ ਜਿਹੜਾ ਆਪਾਂ ਤਰੀਕਾ ਯੂਜ਼ ਕਰਾਂਗੇ ਉਸ ਤਰੀਕੇ ਨਾਲ ਜਿਹੜਾ ਅੱਖਾਂ ਦੇ ਪਲਕਾਂ ਦੇ ਹੁੰਦੀਆਂ ਨੇ ਉਹਦੇ ਵਿੱਚ ਐਡਜਸਟ ਹੋ ਜਾਂਦਾ ਹੈਗਾ ਸਾਰਾ ਸੁਰਮਾ, ਨੀਚੇ ਵਾਲੀਆਂ ਪਲਕਾਂ ਦੇ ਵਿੱਚ ਵੀ, ਉੱਪਰ ਵਾਲੀਆਂ ਪਲਕਾਂ ਦੇ ਵਿੱਚ ਵੀ, ਪਰ ਐਕਸਟਰਾ ਕਿਤੇ ਵੀ ਨਜ਼ਰ ਨਹੀਂ ਆਉਂਦਾ ਹੈਗਾ। ਉਹ ਪ੍ਰੋਪਰ ਜਿਹੜੀ ਲਾਈਨ ਜੀ ਬਣ ਜਾਂਦੀ ਹੈ ਉਹ ਨਹੀਂ ਨਜ਼ਰ ਆਉਂਦੀ ਹੈਗੀ ਕਿਤੇ ਵੀ, ਜਿਹੜਾ ਆਪਾਂ ਇਹ ਕੱਜਲ ਲਾਉਣੇ ਆ ਜਿਹੜੇ ਤਰੀਕੇ ਨਾਲ। ਤੇ ਤਰੀਕਾ ਬਿਲਕੁਲ ਸੌਖਾ ਹੀ ਹੈ ਜੀ। ਤੇ ਆਪਾਂ ਨਾਲ ਨਾਲ ਵੀਡੀਓ ਚਲਾ ਦਿੰਦੇ ਆ ਤੇ ਨਾਲ ਨਾਲ ਹਨਾ ਤੁਸੀਂ ਦੇਖ ਸਕਦੇ ਹੋ ਕਿ ਮੈਂ ਕਿਸ ਤਰ੍ਹਾਂ ਜਿਹੜਾ ਕੱਜਲ ਲਗਾਉਣੀ ਹੈਗੀ। ਤੇ ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਕਿ ਮੇਰੀਆਂ ਅੱਖਾਂ ਤੇ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਪਹਿਲਾਂ ਕੱਜਲ ਨਹੀਂ ਲੱਗਿਆ ਹੋਇਆ, ਬਿਲਕੁਲ ਕਲੀਨ ਨੇ ਮੇਰੀਆਂ ਅੱਖਾਂ, ਕਿਉਂਕਿ ਮੈਂ ਤਿੰਨ ਚਾਰ ਦਿਨਾਂ ਤੋਂ ਕੱਜਲ ਆ ਜਿਹੜਾ ਉਹ ਨਹੀਂ ਲਗਾਇਆ ਸੀਗਾ। ਤੇ ਉਸ ਤੋਂ ਬਾਅਦ ਆਪਾਂ ਜਿਹੜਾ ਕੱਜਲ ਹੈ ਅਪਲਾਈ ਕਰ ਲੈਣਾ ਹੈ ਪੂਰਾ ਡਾਰਕ, ਆਪਾਂ ਜਿਹੜੀ ਲਾਈਨ ਬਣਾ ਲੈਣੀ ਹੈ, ਕੱਜਲ ਆਪਾਂ ਪਾ ਲੈਣਾ ਅੱਖਾਂ ਦੇ ਵਿੱਚ ਚੰਗੀ ਤਰ੍ਹਾਂ, ਠੀਕ ਹੈ ਜੀ। ਚੰਗੀ ਤਰ੍ਹਾਂ ਕੱਜਲ ਲਗਾਉਣ ਤੋਂ ਬਾਅਦ ਆਪਾਂ ਅੱਖਾਂ ਜਿਹੜੀਆਂ ਉਹਨਾਂ ਨੂੰ ਜਿਵੇਂ ਬੱਚੇ ਅੱਖਾਂ ਮਲ ਲੈਂਦੇ ਨੇ ਹਨਾ, ਆਪਾਂ ਉਸ ਤਰ੍ਹਾਂ ਅੱਖਾਂ ਨੂੰ ਮਲ ਲੈਣਾ ਇਸ ਤਰ੍ਹਾਂ ਕਰਕੇ। ਆਪਾਂ ਫਿੰਗਰਸ ਦੀ ਹੈਲਪ ਨਾਲ ਆਪਾਂ ਅੱਖਾਂ ਨੇ ਜਿਹੜੀਆਂ ਪ੍ਰੋਪਰ ਮਲ ਲੈਣੇ, ਆਪਾਂ ਪਰਵਾਹ ਨਹੀਂ ਕਰਨੀ ਹੈਗੀ ਹਨਾ ਕਿ ਆਪਣੇ ਅੱਖਾਂ ਨੇ ਜਿਹੜੀਆਂ ਵੀ ਉਹ ਸੁਰਮਾ ਖਿੱਲਰ ਜੂਗਾ, ਕਿਉਂਕਿ ਉਹ ਖਿੱਲਰ ਕੇ ਹੀ ਵੀਰੇ ਐਡਜਸਟ ਹੋਊਗਾ। ਜਦੋਂ ਆਪਾਂ ਆਹ ਚੀਜ਼ ਨੂੰ ਦੱਬ ਲੈਂਦੇ ਹਾਂ ਹਨਾ, ਦੱਬ ਕੇ ਆਪਾਂ ਐ ਮਸਲਦੇ ਹਾਂ ਤਾਂ ਫਿਰ ਉਹ ਜਿਹੜਾ ਨੀਚੇ ਕੱਜਲ ਲਾਇਆ ਹੁੰਦਾ ਆਪਾਂ ਉਹ ਉੱਪਰ ਵੀ ਐਡਜਸਟ ਹੋ ਜਾਂਦਾ ਪਲਕਾਂ ਦੇ ਵਿੱਚ, ਠੀਕ ਹੈ ਜੀ। ਤਾਂ ਮੈਂ ਇਸ ਤਰੀਕੇ ਨਾਲ ਹੀ ਕੱਜਲ ਲਗਾਉਣੀ ਆ। ਮੈਂ ਆਪਦਾ ਤਰੀਕਾ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਜੇ ਕਿਸੇ ਨੂੰ ਪਸੰਦ ਆਇਆ ਤਾਂ ਕਮੈਂਟ ਜ਼ਰੂਰ ਕਰ ਦਿਓ ਮੈਨੂੰ ਕਿ ਹਾਂ ਠੀਕ ਸੀਗਾ। ਬਾਕੀ ਜੇ ਕਿਸੇ ਨੂੰ ਨਹੀਂ ਵੀ ਵਧੀਆ ਲੱਗਿਆ ਤਾਂ ਵੀ ਕਮੈਂਟ ਕਰ ਦਿਓ, ਆਪਾਂ ਨੂੰ ਪਤਾ ਲੱਗ ਜੂਗਾ ਹਨਾ ਕਿੰਨਿਆਂ ਕੁ ਨੂੰ ਵਧੀਆ ਲੱਗਿਆ, ਕਿੰਨਿਆਂ ਕੁ ਨੂੰ ਨਹੀਂ ਲੱਗਿਆ। ਤੇ ਮੈਨੂੰ ਇਹ ਹੁੰਦਾ ਹੈ ਨਾ ਕਈ ਕਈ ਭੈਣਾਂ ਇਹੋ ਜਿਹੀਆਂ ਹੁੰਦੀਆਂ ਨੇ ਨਾ ਜਿਨ੍ਹਾਂ ਦੀ ਏਜ ਵਾਹਵਾ ਹੋ ਜਾਂਦੀ ਹੈਗੀ ਤੇ ਉਹ ਕੱਜਲ ਸ਼ੌਂਕ ਤਾਂ ਹੁੰਦਾ ਹੈ ਨਾ ਕਿ ਅੱਖਾਂ ਸੋਹਣੀਆਂ ਲੱਗਣ, ਸੋਹਣਾ ਆਪਾਂ ਨੂੰ ਵਧੀਆ ਲੱਗਦਾ ਹੈ ਨਾ ਜਦੋਂ ਆਪਾਂ ਵਧੀਆ ਬਣ ਕੇ ਰਹਿੰਦੇ ਹੈਗੇ, ਪਰ ਐ ਵੀ ਹੁੰਦਾ ਹਨਾ ਲੋਕ ਟੋਕ ਦਿੰਦੇ ਨੇ ਹਨਾ, ਆਪਣੇ ਹੁੰਦਾ ਰੀਤੀ ਰਿਵਾਜ ਆ ਵੀ ਕਹਿੰਦੇ ਨੇ ਲੈ ਇਹ ਹੁਣ ਹਲੇ ਵੀ ਕੱਜਲ ਪਾਉਂਦੀ ਹੈ, ਇਹ ਸੁਰਮਾ ਪਾਈ ਫਿਰਦੀ ਹੈ। ਤਾਂ ਫਿਰ ਉਹ ਭੈਣਾਂ ਲਈ ਵੀ ਇਹ ਹੈਲਪਫੁਲ ਰਹੂਗੀ ਵੀਡੀਓ, ਕਿਉਂਕਿ ਉਹ ਕੱਜਲ ਪਾ ਕੇ ਇਸ ਤਰ੍ਹਾਂ ਇਹ ਤਰੀਕੇ ਨਾਲ ਜਿਹੜਾ ਆਪਣੀਆਂ ਅੱਖਾਂ ਨੂੰ ਨਾ ਤਾਂ ਸੋਹਣਾ ਦਿਖਾ ਸਕਦੀਆਂ ਨੇ ਤੇ ਨਾਲੇ ਕਿਸੇ ਨੂੰ ਪਤਾ ਨਹੀਂ ਲੱਗਦਾ ਕਿ ਤੁਸੀਂ ਕੱਜਲ ਪਾਇਆ ਹੋਇਆ ਹੈ ਨਾ ਜੀ।
ਜਿਵੇਂ ਕਿ ਪਹਿਲਾਂ ਕਹਿੰਦੇ ਹੁੰਦੇ ਸੀ ਉਹੋ ਜਿਹਾ ਕੱਜਲ ਪਾਉਣਾ ਆਪਾਂ ਹਨਾ, ਮੈਂ ਵੀ ਕਹਿੰਦੇ ਹੁੰਦੀ ਸੀ, ਮੇਰੀ ਦਾਦੀ ਕਹਿੰਦੀ ਹੁੰਦੀ ਸੀ ਕਿ ਉੱਦਾਂ ਦਾ ਜਿਹੜਾ ਸੁਰਮਾ ਪਾਓ ਕਿ ਦੋ ਜਾਣੇ ਲੜਨ ਹਨਾ, ਇੱਕ ਕਹੇ ਵੀ ਸੁਰਮਾ ਪਾਇਆ ਹੋਇਆ ਵੀ, ਇੱਕ ਕਹੇ ਵੀ ਨਹੀਂ ਵੀ ਪਾਇਆ ਨਹੀਂ ਹੋਇਆ ਸੁਰਮਾ, ਠੀਕ ਹੈ ਜੀ। ਪਤਾ ਨਾ ਲੱਗੇ ਹੈਗੇ ਸੁਰਮੇ ਸੁਰਮਾ ਪਾਏ ਦਾ, ਪਰ ਅੱਖਾਂ ਜਿਹੜੀਆਂ ਆਪਣੀਆਂ ਸੋਹਣੀਆਂ ਲੱਗਣ। ਤੇ ਤੇ ਤੁਸੀਂ ਨਾਲ ਨਾਲ ਵੀਡੀਓ ਵਿੱਚ ਦੇਖ ਸਕਦੇ ਹੋ ਕਿ ਆਪਣੀਆਂ ਅੱਖਾਂ ਨੇ ਜਿਹੜੀਆਂ ਆਪਾਂ ਇਸ ਤਰੀਕੇ ਨਾਲ ਬਹੁਤ ਵਧੀਆ ਤਰੀਕੇ ਨਾਲ ਆਪਾਂ ਕੱਜਲ ਜਿਹੜਾ ਪਾ ਸਕਦੇ ਹਾਂਗੇ, ਤੇ ਨਾ ਹੀ ਆਪਾਂ ਨੂੰ ਵੀ ਐਵੇਂ ਜੇ ਲੱਗੂਗਾ ਵੀ ਬਾਹਲਾ ਸੁਰਮਾ ਜਿਹਾ ਪਾਇਆ ਹੋਇਆ ਹੈਗਾ ਹਨਾ ਜੀ। ਤੇ ਬਾਕੀ ਆਪਾਂ ਹਨਾ ਆਪਣੀ ਨੈਕਸਟ ਸਟੈਪ ਹੈ ਜਿਹੜਾ ਉਹਦੇ ਵੱਲ ਵਧਦੇ ਆਂਗੇ। ਦੂਜਾ ਮੈਂ ਸ਼ੇਅਰ ਕੀਤੀ ਹੈ ਤੁਹਾਡੇ ਨਾਲ ਕਿ ਜਿਹੜੇ ਤਰੀਕੇ ਨਾਲ ਮੈਂ ਆਈਲਾਈਨਰ ਲਗਾਉਂਦੀ ਹੈਗੀ ਹਨਾ। ਵੀਰੇ ਆਈਲਾਈਨਰ ਲਾਉਣ ਦੇ ਵਿੱਚ ਮੈਨੂੰ ਬਹੁਤ ਦਿੱਕਤ ਹੈਗੀ, ਤੇ ਮੈਂ ਜਦੋਂ ਲਿਕੁਇਡ ਵਾਲਾ ਲਾਉਣੀ ਆ ਆਈਲਾਈਨਰ ਹਨਾ, ਉਹ ਮੇਰੇ ਸਾਰੇ ਵੀਰੇ ਜਦੋਂ ਮੈਂ ਲਗਾਉਂਦੀ ਹਾਂ ਉਦੋਂ ਵੀ ਮੈਥੋਂ ਪ੍ਰੋਪਰ ਨਹੀਂ ਲੱਗਦਾ ਹੈਗਾ, ਸਹੀ ਤਰੀਕੇ ਨਾਲ ਲੱਗਦਾ ਨਹੀਂ, ਉੱਚਾ ਨੀਵਾਂ ਜਿਹਾ ਹੋ ਜਾਂਦਾ, ਜਾਂ ਇੱਧਰ ਤਾਂ ਵੱਡੀ ਮੋਟੀ ਜਿਹੀ ਲਾਈਨ ਬਣ ਜਾਂਦੀ ਹੈ, ਇੱਧਰ ਪਤਲੀ ਬਣ ਜਾਂਦੀ ਹੈਗੀ, ਜਾਂ ਫਿਰ ਉਹ ਪੂਛ ਜਿਹੀ ਲਾਉਣੀ ਹੁੰਦੀ ਉਹ ਨਹੀਂ ਸਹੀ ਲੱਗਦੀ ਹੁੰਦੀ ਹਨਾ। ਜਾਂ ਫਿਰ ਬਈ ਕਈ ਵਾਰੀ ਮੈਂ ਲਾ ਲੈਂਦੀ ਹੁੰਦੀ ਹਾਂ ਤੇ ਮੈਂ ਅੱਖਾਂ ਖੋਲ੍ਹ ਲੈਂਦੀ ਹਾਂ ਬਈ ਭੁੱਲ ਕੇ, ਤੇ ਤਾਹਾਂ ਲੱਗ ਜਾਂਦਾ ਉਹ ਆਹ ਚੀਜ਼ਾਂ ਤੇ ਲੱਗ ਜਾਂਦਾ ਸਾਰੇ ਕਿਤੇ। ਤੇ ਪਹਿਲਾਂ ਮੈਂ ਲਾਉਂਦੀ ਰਹੀ, ਕੋਸ਼ਿਸ਼ ਕਰਦੀ ਰਹੀ, ਪਰ ਸੈਟਿੰਗ ਨਹੀਂ ਆਈ ਹੈਗੀ ਮੇਰੇ ਤੋਂ, ਤੇ ਤਾਂ ਕਰਕੇ ਮੈਂ ਹੁਣ ਆਪਦਾ ਤਰੀਕਾ ਹੀ ਚੇਂਜ ਕਰ ਲਿਆ। ਤੇ ਮੈਂ ਕੀ ਕਰਦੀ ਹੁੰਦੀ ਹਾਂ ਵੀ ਮੈਂ ਕੱਜਲ ਲੈ ਲੈਂਦੀ ਹੁੰਦੀ ਹਾਂ, ਕੱਜਲ ਹੀ ਮੈਂ ਇਸ ਤਰ੍ਹਾਂ ਲਾਈਨ ਜਿਹੜੀ ਕੱਜਲ ਦੀ ਆਪਣੇ ਆਈਜ਼ ਦੇ ਉੱਤੇ ਡਰਾਅ ਕਰ ਲੈਂਦੀ ਹਾਂ, ਜਿਵੇਂ ਕਿ ਆਪਾਂ ਆਈਲਾਈਨਰ ਲਾਉਂਦੇ ਹਾਂ, ਠੀਕ ਹੈ। ਮੈਂ ਪ੍ਰੋਪਰ ਉਸ ਤਰ੍ਹਾਂ ਹੀ ਜਿਹੜਾ ਕੱਜਲ ਦੀ ਹੈਲਪ ਨਾਲ ਮੈਂ ਉਹ ਲਾਈਨ ਜਿਹੀ ਬਣਾ ਲੈਂਦੀ ਹੁੰਦੀ ਹਾਂ, ਸਿੱਧੀ ਬਣੇ ਪੁੱਠੀ ਬਣੇ, ਬਸ ਕੇਰਾਂ ਮੈਂ ਖਿੱਚ ਲੈਣੀ ਹੈ ਲਾਈਨ ਜੀ ਉਹ ਦੋਨਾਂ ਪਾਸੇ, ਠੀਕ ਹੈ। ਵੈਸੇ ਇਹ ਮੈਂ Makeup ਦੇ ਜਿਹੜੇ ਤਰੀਕੇ ਨੇ ਇਹ ਮੈਂ ਜਦੋਂ ਕਿਤੇ ਜਾਣਾ ਹੁੰਦਾ ਪਾਰਟੀ ਫੰਕਸ਼ਨ ਤੇ ਮੈਂ ਉਦੋਂ ਹੀ ਫੋਲੋ ਕਰਦੀ ਹਾਂ, ਕਿਉਂਕਿ ਘਰੇ ਦਾ ਰੂਟੀਨ 'ਚ ਬਈ ਪਤਾ ਹੀ ਹੈ ਨਾ ਆਪਾਂ ਕਿਹੜਾ Makeup ਕਰਦੇ ਹੁੰਦੇ ਹੈਗੇ, ਹਲਕਾ ਫੁਲਕਾ ਜਿਹਾ ਕਰਦੇ ਹਾਂ। ਹੁਣ ਵੀ ਮੈਂ ਵੀਡੀਓ ਸ਼ੂਟ ਕਰ ਰਹੀ ਹਾਂ ਕਿਉਂਕਿ ਮੈਂ ਪਹਿਲਾਂ ਵੀਡੀਓ ਬਣਾ ਕੇ ਹਟੀ ਹਾਂ, ਤਾਂ ਕਰਕੇ ਮੇਰੇ ਕੱਜਲ ਵਗੈਰਾ ਲੱਗਿਆ ਹੋਇਆ ਹੈਗਾ। ਤੇ ਆਪਾਂ ਜਿਹੜਾ ਲਾਈਨ ਜਿਹੀ ਬਣਾ ਕੇ ਉਸ ਤੋਂ ਬਾਅਦ ਆਪਾਂ ਐ ਨਹੀਂ ਪਰਵਾਹ ਕਰਨੀ ਕਿ ਪੁੱਠਾ ਸਿੱਧਾ ਕਿਵੇਂ ਲੱਗਿਆ। ਆਪਾਂ ਜਿਹੜਾ ਉਹ ਕੰਨ 'ਚ ਮਾਰਨ ਵਾਲੇ ਵੀਰੇ ਹੁੰਦੇ ਨੇ ਡੱਕੇ ਜਿਹੇ ਲਿਆਉਣੇ ਹੁੰਦੇ ਆਪਾਂ ਹਨਾ ਬਾਜ਼ਾਰੋਂ, ਰੂੰ ਲੱਗੀ ਹੁੰਦੀ ਹੈ ਜਿਨ੍ਹਾਂ ਤੇ, ਤੇ ਉਹਨਾਂ ਨਾਲ ਆਪਾਂ ਆਪਣੀ ਜਿਹੜੀ ਆਈ ਸੌਰੀ ਜਿਹੜੀ ਆਪਾਂ ਲਾਈਨ ਬਣਾਈ ਆ ਉਹਦੇ ਉੱਤੇ ਉਹਨੂੰ ਰੱਬ ਕਰ ਦੇਣਾ ਗਾ ਇਸ ਤਰ੍ਹਾਂ ਸਾਰੇ ਤੇ ਚੰਗੀ ਤਰ੍ਹਾਂ ਉਹਨੂੰ ਫੈਲਾ ਦੇਣਾ ਗਾ ਉਹਦੇ ਨਾਲ, ਕਿ ਜਿੱਥੇ ਜਿੱਥੇ ਲੱਗਿਆ ਹੋਇਆ ਉੱਥੇ ਉੱਥੇ ਹੀ ਫੈਲਾਉਣਾ ਹੈਗਾ। ਤੇ ਉਸ ਨਾਲ ਨਾ ਜਿਹੜੀਆਂ ਆਪਣੀਆਂ ਆਈਜ਼ ਨੇ ਉਹ ਨਾ ਇੱਕ ਕਹਿੰਦੇ ਨੇ ਸਮੋਕੀ ਜਿਹੀ ਲੁੱਕ ਜਿਹੜੀ ਕ੍ਰੀਏਟ ਕਰਨਗੀਆਂ, ਸਮੋਕੀਜ਼ Smoky eyes makeup ਕਹਿੰਦੇ ਹੁੰਦੇ ਨੇ ਜਿਹਨੂੰ ਹਨਾ, ਤੇ ਉਸ ਤਰ੍ਹਾਂ ਦੀਆਂ ਆਪਣੀਆਂ ਅੱਖਾਂ ਬਈ ਲੱਗਣਗੀਆਂ ਹਨਾ ਸਮੋਕੀ ਆਈਜ਼। ਤੇ ਹਲਕਾ ਹਲਕਾ ਇੱਥੇ ਜਿਹੜੀ ਆ ਉਹ ਜਿਹੜਾ ਆਪਾਂ ਕੱਜਲ ਲਗਾਵਾਂਗੇ ਉਹਦੀ ਲਾਈਨ ਬਣ ਜੂਗੀ ਫਿੱਕੀ ਫਿੱਕੀ ਜੀ, ਤੇ ਉਹ ਨਾ ਬਹੁਤ ਹੀ ਸੋਹਣੀ ਲੱਗਦੀ ਹੈ ਮੈਨੂੰ ਬਈ। ਤੇ ਮੈਂ ਆਪਦਾ ਜਿਹੜਾ ਮੈਂ ਕਰਦੀ ਹਾਂ ਨਾ ਮੈਂ ਤੁਹਾਡੇ ਨਾਲ ਉਹ ਸ਼ੇਅਰ ਕੀਤਾ ਹੈਗਾ, ਜੇ ਕਿਸੇ ਭੈਣ ਨੂੰ ਪਸੰਦ ਆਇਆ ਤਾਂ ਤੁਸੀਂ ਫੋਲੋ ਕਰ ਸਕਦੇ ਹੋ ਵੀਰੇ। ਤੇ ਮੈਨੂੰ ਇਹ ਚੀਜ਼ ਮਤਲਬ ਜਿਹੜੀਆਂ ਅੱਖਾਂ ਤੇ ਆਈਲਾਈਨਰ ਸਿੱਧਾ ਲਾਉਣਾ ਬਈ ਉਹ ਮੈਨੂੰ ਲਾਉਣਾ ਨਹੀਂ ਆਉਂਦਾ ਸੀ, ਤਾਂ ਫਿਰ ਮੈਂ ਇਹ ਤਰੀਕਾ ਅਪਣਾਇਆ। ਵੈਸੇ ਸੋਹਣਾ ਬਹੁਤ ਲੱਗਦਾ ਹੈਗਾ ਇਹ, ਜਦੋਂ ਆਪਾਂ ਉਹਨੂੰ ਰੱਬ ਕਰ ਦਿੰਦੇ ਹਾਂ ਉਹ ਸਾਰੇ ਕਿਤੇ ਹਲਕਾ ਹਲਕਾ ਖਿੱਲਰ ਜਾਂਦਾ ਅੱਖ ਦੇ ਉੱਪਰ, ਤੇ ਬਾਕੀ ਰਹਿੰਦੀ ਗੱਲ ਉੱਪਰ ਆਪਾਂ ਆਈ ਸ਼ੈਡ ਲਾਉਣੇ ਹੁੰਦੇ ਹਨਾ, ਉਹ ਮੈਂ ਲਾਉਂਦੀ ਨਹੀਂ ਹੈਗੀ ਬਈ, ਮੈਂ ਇਹੀ ਕਰਦੀ ਹੁੰਦੀ ਹੈਗੀ। ਤੇ ਆਈਜ਼ ਨੇ ਆਪਣੀਆਂ ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਕੇ ਜ਼ਰੂਰ ਦੇਖਿਓ ਹਨਾ, ਫਿਰ ਮੈਨੂੰ ਕਮੈਂਟ ਕਰਿਓ ਕਿ ਵਧੀਆ ਲੱਗੀ ਵੀਡੀਓ ਜਾਂ ਨਹੀਂ ਲੱਗੀ, ਕਿ ਤਰੀਕਾ ਵਧੀਆ ਸੀ, ਹਾਂ ਇਹ ਚੀਜ਼ ਸੋਹਣੀ ਲੱਗਦੀ ਹੈ ਜਾਂ ਨਹੀਂ ਲੱਗਦੀ, ਤਾਂ ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਹਨਾ। ਤੇ ਬਾਕੀ ਵੀਰੇ ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਵੀ ਕਮੈਂਟ ਜ਼ਰੂਰ ਕਰ ਦਿਆ ਕਰੋ ਹਨਾ। ਤੇ ਬਾਕੀ ਮਿਲਦੇ ਆ ਹੁਣ ਆਪਾਂ ਹਨਾ ਕਿਸੇ ਨੈਕਸਟ ਸੋਹਣੀ ਜੀ ਵੀਡੀਓ ਨੂੰ ਲੈ ਕੇ ਹਨਾ। ਤੇ ਚਲੋ ਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।